ਇਹ ਵੀਡੀਓ ਤੁਹਾਨੂੰ ਦੇਖਣੀ ਬਹੁਤ ਜ਼ਰੂਰੀ ਹੈ। ਦੁਆਬੇ ਦੇ ਵਿੱਚ ਪਵਿੱਤਰ ਸਥਾਨ ਹੈ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਗੱਡੀਆਂ ਇੱਥੇ ਨਜ਼ਰ ਆ ਰਹੀਆਂ, ਇਹ ਗੱਡੀਆਂ ਦੇ ਪਿੱਛੇ ਲਿਖਿਆ ਵੀ ਹੋਇਆ ਇੱਕ ਤਰ੍ਹਾਂ ਦਾ ਫ੍ਰੀ ਕਾਰ ਸੇਵਾ। ਗੱਡੀਆਂ 24 ਘੰਟੇ ਇੱਥੇ ਅਵੇਲੇਬਲ ਨੇ ਔਰ ਗੱਡੀਆਂ ਦੇ ਵਿੱਚ ਡਰਾਈਵਰ ਤੈਨਾਤ ਨੇ। ਆਪਣੀਆਂ ਗੱਡੀਆਂ, ਲੋਕਾਂ ਦੀਆਂ ਪਰਸਨਲ ਗੱਡੀਆਂ ਇਹਨਾਂ ਨੇ ਆਪਣੀਆਂ ਸੇਵਾ ਤੇ ਲਾਈਆਂ ਹੋਈਆਂ, ਕਿਸੇ ਤੋਂ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ, ਇਹ ਫ੍ਰੀ ਸੇਵਾ। ਕਿੰਨੇ ਗੇੜੇ ਲਾ ਚੁੱਕੇ ਹੋ?
ਇਹ ਤਿੰਨ ਗੇੜੇ ਲੱਗ ਗਏ ਜੀ।
ਅੱਛਾ, ਸਵਾਰੀਆਂ ਛੱਡ ਕੇ ਫਿਰ ਵਾਪਸ ਆ ਜਾਂਦੇ ਹੋ?
ਤਿੰਨ ਤਿੰਨ ਗੇੜੇ ਲੱਗ ਜਾਂਦੇ। ਹਾਂਜੀ, ਵਾਪਸ ਫੇਰ ਆਉਣਾ ਜੀ।
ਇਹ ਹਾਈ ਕ੍ਰੋਸ ਗੱਡੀ ਹੈ, ਇਹ ਵੀ ਪਰਸਨਲ ਗੱਡੀ ਹੈ, ਫ੍ਰੀ ਕਾਰ ਸੇਵਾ। ਇਹ ਦੇਖੋ ਲਿਖਿਆ ਹੋਇਆ ਫਿਲੌਰ ਤੋਂ ਰਾਜਾ ਸਾਹਿਬ। ਇਹ ਜਿਹੜੀਆਂ ਕਮਰਸ਼ੀਅਲ ਗੱਡੀਆਂ ਨੇ, ਟੈਕਸੀ ਵਾਲੀਆਂ ਗੱਡੀਆਂ ਜਿਹੜੀਆਂ ਨੇ PB01 plate ਵਾਲੀਆਂ, ਉਹਨਾਂ ਦੇ ਵੀ ਇੱਕ ਤਰ੍ਹਾਂ ਦਾ ਨਾਭ ਕੰਵਲ ਰਾਜਾ ਸਾਹਿਬ ਦੀ ਜਾਣ ਲਈ ਫ੍ਰੀ ਸੇਵਾ। ਇਹ ਚੀਜ਼ਾਂ ਤੁਹਾਨੂੰ ਕਿਤੇ ਹੋਰ ਨਜ਼ਰ ਨਹੀਂ ਆਉਣੀਆਂ, ਇਹ ਚੀਜ਼ਾਂ ਸਿਰਫ ਤੁਹਾਨੂੰ ਪੰਜਾਬ ਦੇ ਵਿੱਚ ਨਜ਼ਰ ਆ ਸਕਦੀਆਂ, ਜਿੱਥੇ ਲੋਕਾਂ ਦੀ ਜ਼ਿੰਦਾਦਿਲੀ ਔਰ ਪੰਜਾਬੀ ਲੋਕਾਂ ਦੀ ਪੰਜਾਬੀਅਤ ਹਜੇ ਵੀ ਤੁਹਾਨੂੰ ਜ਼ਿੰਦਾ ਨਜ਼ਰ ਆਏਗੀ। ਕਿੰਨੀਆਂ ਗੱਡੀਆਂ ਹੋਣੀਆਂ ਟੋਟਲ ਜਿਹੜੀਆਂ ਸੇਵਾ ਤੇ ਲੱਗੀਆਂ?
ਹੈਗੀ ਹੈ ਜੀ 150 ਫਲੋਰੋ ਹੈਗੀ ਹੈ ਜੀ।
ਕੋਈ ਕਿਸੇ ਕੋਲੋਂ ਪੈਸਾ ਨਹੀਂ ਕੋਈ ਲੈ ਰਿਹਾ, ਆਪਣੇ ਕੋਲੋਂ ਹੀ ਤੇਲ ਪਵਾ ਕੇ ਸੇਵਾ ਕਰ ਰਿਹਾ।
ਇੱਕ ਚੰਗਾ ਉਪਰਾਲਾ ਹੈ। ਇੱਕ ਪਿਛਲੇ ਕਿੰਨੇ ਸਾਲਾਂ ਤੋਂ ਇਹ ਜਿਹੜੀ ਸੇਵਾ ਨਿਰੰਤਰ ਤੁਸੀਂ ਚੱਲ ਰਹੀ ਤੁਹਾਡੀ?
ਭਾਜੀ ਇਹ ਤੀਜਾ ਸਾਲ ਆ ਸਾਨੂੰ, ਤੀਜਾ ਸਾਲ ਲਗਾਤਾਰ ਅਸੀਂ ਇਹ ਸੇਵਾ ਕਰ ਰਹੇ ਹਾਂ ਜੀ।
City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਆ ਅਸੀਂ ਪੰਜਾਬ ਦੇ ਦੁਆਬੇ ਇਲਾਕੇ ਦੇ ਵਿੱਚ। ਸੋ ਅੱਜ ਇੱਥੇ ਤੁਹਾਨੂੰ ਅਸੀਂ ਇਹ ਵੀਡੀਓ ਤੁਹਾਡੇ ਤੱਕ ਤਾਂ ਅਸੀਂ ਪਹੁੰਚਾ ਰਹੇ ਹਾਂ ਕਿਉਂਕਿ ਇਹ ਵੀਡੀਓ ਤੁਹਾਨੂੰ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬੀਆਂ ਦੇ ਵਿੱਚ ਹਜੇ ਵੀ ਉਹ ਜਜ਼ਬਾ, ਉਹ ਲੋਕਾਂ ਦੀ ਸੇਵਾ ਭਾਵਨਾ ਹਜੇ ਵੀ ਜ਼ਿੰਦਾ ਹੈ। ਉਹਦੀ ਤਾਜ਼ਾ ਮਿਸਾਲ ਤੁਹਾਨੂੰ ਦਿਖਾ ਰਹੇ ਹਾਂ ਜੋ ਅੱਜ ਅਸੀਂ ਇੱਥੇ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਦੁਆਬੇ ਦੇ ਵਿੱਚ ਪਵਿੱਤਰ ਸਥਾਨ ਹੈ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਸੋ ਉਹਨਾਂ ਦੇ ਜਿਹੜੇ ਨੇ ਦਿਨ ਚੱਲ ਰਹੇ ਨੇ 21, 22, 23 ਤਰੀਕ ਨੂੰ ਉੱਥੇ ਜੋ ਭਾਰੀ ਮੇਲਾ ਲੱਗਿਆ, ਉਹਦੇ 'ਤੇ ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ। ਸੋ ਉਹਦੇ ਲਈ, ਉਹਦੇ ਬਾਬਤ ਜਿਹੜੀਆਂ ਤੁਹਾਨੂੰ ਗੱਡੀਆਂ ਇੱਥੇ ਨਜ਼ਰ ਆ ਰਹੀਆਂ, ਇਹ ਗੱਡੀਆਂ ਦੇ ਪਿੱਛੇ ਲਿਖਿਆ ਵੀ ਹੋਇਆ ਇੱਕ ਤਰ੍ਹਾਂ ਦਾ ਫ੍ਰੀ ਕਾਰ ਸੇਵਾ। ਸੋ ਕਾਰ ਸੇਵਾ ਇੱਥੇ ਗੱਡੀਆਂ ਜੋ ਖੜ੍ਹੀਆਂ, ਕਿਸੇ ਨੇ ਵੀ ਦਰਸ਼ਨ ਕਰਨ ਜਾਣਾ ਰਾਜਾ ਸਾਹਿਬ ਜਗ੍ਹਾ ਦੇ ਉੱਤੇ, ਉਸ ਪਵਿੱਤਰ ਸਥਾਨ ਦੇ ਉੱਤੇ ਆਪਣੀਆਂ ਮਨੋਕਾਮਨਾ ਜੇ ਮਨਾਉਣ ਜਾਣਾ ਤੇ ਇਹ ਗੱਡੀਆਂ 24 ਘੰਟੇ ਇੱਥੇ ਅਵੇਲੇਬਲ ਨੇ ਔਰ ਗੱਡੀਆਂ ਦੇ ਵਿੱਚ ਡਰਾਈਵਰ ਤੈਨਾਤ ਨੇ। ਆਪਣੀਆਂ ਗੱਡੀਆਂ, ਲੋਕਾਂ ਦੀਆਂ ਪਰਸਨਲ ਗੱਡੀਆਂ ਇਹਨਾਂ ਨੇ ਆਪਣੀਆਂ ਸੇਵਾ ਤੇ ਲਾਈਆਂ ਹੋਈਆਂ, ਕਿਸੇ ਤੋਂ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ, ਇਹ ਫ੍ਰੀ ਸੇਵਾ ਇੱਕ ਤਰ੍ਹਾਂ ਦੀ ਕਰ ਰਹੇ ਨੇ। ਕੋਈ ਵੀ ਸਵਾਰੀ ਆਵੇ ਇੱਥੇ ਉਤਰੇ ਔਰ ਫਿਲੌਰ ਬੱਸ ਸਟੈਂਡ 'ਤੇ ਅਸੀਂ ਖੜ੍ਹੇ ਹਾਂ ਔਰ ਫਿਲੌਰ ਇੱਕ ਗੱਡੀ ਇੱਕ ਜਾ ਰਹੀ ਹੈ ਔਰ ਦੂਜੀ ਗੱਡੀ ਦੇ ਵਿੱਚ ਡਰਾਈਵਰ ਸਾਹਿਬ ਬਹਿ ਗਏ ਹੋਏ ਨੇ, ਦੂਜੀ ਗੱਡੀ ਅੱਗੇ ਜਾਣ ਲਈ ਤਿਆਰ ਨੇ। ਸੋ ਗੱਡੀਆਂ ਨਾਲ ਦੀ ਨਾਲ ਸੇਵਾਦਾਰ ਅੱਗੇ ਭੇਜਣ ਲਈ ਤਿਆਰ ਨੇ। ਤੋ ਇੱਕ ਮਿੰਟ ਰੁਕੋ। ਹਾਂਜੀ, ਜੈ ਰਾਜਾ ਜੀ।
ਜੈ ਰਾਜ, ਜੈ ਰਾਜ ਜੀ।
ਕਿੰਨੇ ਗੇੜੇ ਲਾ ਚੁੱਕੇ ਹੋ?
ਇਹ ਤਿੰਨ ਗੇੜੇ ਲੱਗ ਗਏ ਜੀ।
ਅੱਛਾ, ਸਵਾਰੀਆਂ ਛੱਡ ਕੇ ਫਿਰ ਵਾਪਸ ਆ ਜਾਂਦੇ ਹੋ?
ਤਿੰਨ ਤਿੰਨ ਗੇੜੇ ਲੱਗ ਜਾਂਦੇ। ਹਾਂਜੀ, ਵਾਪਸ ਫੇਰ ਆਉਣਾ ਜੀ।
ਇੱਥੋਂ ਜਾ ਕੇ ਫਿਰ ਉੱਥੋਂ ਸੇਵਾ, ਉੱਥੋਂ ਵਾਪਸੀ।
ਉੱਥੋਂ ਉੱਧਰੋਂ ਆਪਣੀ ਜੇ ਆਉਣ ਵਾਲੀ ਸੰਗਤ ਉਹ ਲੈ ਕੇ ਆਉਣੀ, ਇੱਧਰੋਂ ਜਾਣਾ ਹੀ ਲੈ ਕੇ ਜਾਣੀ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਰਦੇ ਨੂੰ ਇਹ?
ਅਸੀਂ ਕੱਲ੍ਹ ਦੇ ਲੱਗੇ ਹਾਂ ਜੀ, 3 ਦਿਨ ਹੁੰਦਾ ਜੀ ਇਹ।
ਠੀਕ ਹੈ।
ਹਾਂਜੀ,
ਚਲੋ, ਕਿੱਦਾਂ ਲੱਗ ਰਿਹਾ? ਬਾਬਾ ਜੀ ਦੀ ਕਿਰਪਾ ਪੂਰੀ ਹੈ?
ਬਹੁਤ ਪੂਰੀ ਕਿਰਪਾ ਜੀ ਰਾਜਾ ਸਾਹਿਬ ਦੀ, ਬਹੁਤ ਪੂਰੀ ਕਿਰਪਾ।
ਠੀਕ ਹੈ ਜੀ।
ਹਾਂਜੀ, ਜੈ ਰਾਜਾ ਦੀ।
ਸੋ ਇਹ ਹੁਣ ਜਿਹੜੇ ਡਰਾਈਵਰ ਸਾਹਿਬਾਨ ਨੇ, ਗੱਡੀਆਂ ਲਗਾਤਾਰ ਜਾ ਰਹੀਆਂ। ਇਹ ਵੀ ਗੱਡੀ ਦੇਖੋ, ਪ੍ਰਾਈਵੇਟ ਗੱਡੀਆਂ ਲੋਕਾਂ ਨੇ ਆਪਣੀਆਂ ਜਿਹੜੀਆਂ ਸੇਵਾ ਤੇ ਲਾਈਆਂ ਹੋਈਆਂ ਔਰ ਇੱਥੋਂ ਸਵਾਰੀਆਂ ਬਿਠਾ ਕੇ ਰਾਜਾ ਸਾਹਿਬ ਉੱਥੇ ਦਰਸ਼ਨ ਕਰਾਉਣ ਲਈ ਲੈ ਕੇ ਜਾਂਦੇ ਨੇ ਔਰ ਉੱਥੋਂ ਜਿਹੜੀ ਸੰਗਤ ਦਰਸ਼ਨ ਕਰਕੇ ਜਦੋਂ ਵਾਪਸ ਆਉਂਦੀ ਹੈ ਤੇ ਇਹੀ ਗੱਡੀਆਂ ਜਿਹੜੀਆਂ ਉੱਥੇ ਪਹੁੰਚਦੀਆਂ, ਉੱਥੋਂ ਜਿਹੜੀ ਗੱਡੀਆਂ ਵਾਪਸ ਫਿਰ ਭਰ ਕੇ ਇੱਥੇ ਵਾਪਸ ਜਿਹੜੀ ਸੰਗਤ ਉਹਨੂੰ ਇੱਥੇ ਲੈ ਕੇ ਦੇ। ਇੱਕ ਚੰਗਾ ਉਪਰਾਲਾ ਹੈ। ਮੈਂ ਸਮਝਦਾ ਵੀ ਇੱਕ ਆਹ ਤੁਸੀਂ ਦੇਖਦੇ ਹੋ ਵੀ ਗੱਡੀ ਹਾਈ ਕ੍ਰੋਸ ਗੱਡੀ ਹੈ, ਇਹ ਵੀ ਪਰਸਨਲ ਗੱਡੀ ਹੈ, ਫ੍ਰੀ ਕਾਰ ਸੇਵਾ ਇਹ ਦੇਖੋ ਲਿਖਿਆ ਹੋਇਆ ਫਿਲੌਰ ਤੋਂ ਰਾਜਾ ਸਾਹਿਬ। ਸੋ ਇਹ ਇਨੋਵਾ ਕ੍ਰਿਸਟਾ ਗੱਡੀ ਕਿਸੇ ਨੇ ਆਪਣੀ ਜਿਹੜੀ ਹੈ ਉਹ ਸੇਵਾ ਤੇ ਲਾਈ ਹੋਈ ਆ। ਪਰਸਨਲ ਗੱਡੀਆਂ ਲੋਕਾਂ ਨੇ ਆਪਣੀਆਂ ਸੇਵਾ ਤੇ ਲਾਈਆਂ ਹੋਈਆਂ। ਸੋ ਇੱਕ ਹੋਰ ਦਿਖਾ ਸਕਦਾ ਵੀ ਇੱਕ ਤਰ੍ਹਾਂ ਦੀਆਂ ਦੇਖੋ ਟੈਕਸੀ ਵੀਰਾਂ ਵੱਲੋਂ ਇਹ ਜਿਹੜੀਆਂ ਕਮਰਸ਼ੀਅਲ ਗੱਡੀਆਂ ਨੇ, ਟੈਕਸੀ ਵਾਲੀਆਂ ਗੱਡੀਆਂ ਜਿਹੜੀਆਂ ਨੇ PB 01 plate ਵਾਲੀਆਂ, ਉਹਨਾਂ ਦੇ ਵੀ ਇੱਕ ਤਰ੍ਹਾਂ ਦਾ ਨਾਭ ਕੰਵਲ ਰਾਜਾ ਸਾਹਿਬ ਦੀ ਜਾਣ ਲਈ ਫ੍ਰੀ ਸੇਵਾ ਇਹ ਕੀਤੀ ਜਾ ਰਹੀ ਹੈ। ਸੋ ਟੈਕਸੀ ਵਾਲੇ ਵੀਰ ਵੀ ਕਿਤੇ ਨਾ ਕਿਤੇ ਆਪਣਾ ਯੋਗਦਾਨ ਇਹਦੇ ਵਿੱਚ ਪਾ ਰਹੇ ਨੇ। ਸੋ ਮੈਂ ਸਮਝਦਾ ਵੀ ਇੱਕ ਚੰਗਾ ਉਪਰਾਲਾ ਹੈ। ਇਹ ਚੀਜ਼ਾਂ ਤੁਹਾਨੂੰ ਕਿਤੇ ਹੋਰ ਨਜ਼ਰ ਨਹੀਂ ਆਉਣੀਆਂ, ਇਹ ਚੀਜ਼ਾਂ ਸਿਰਫ ਤੁਹਾਨੂੰ ਪੰਜਾਬ ਦੇ ਵਿੱਚ ਨਜ਼ਰ ਆ ਸਕਦੀਆਂ, ਜਿੱਥੇ ਲੋਕਾਂ ਦੀ ਜ਼ਿੰਦਾਦਿਲੀ ਔਰ ਪੰਜਾਬੀ ਲੋਕਾਂ ਦੀ ਪੰਜਾਬੀਅਤ ਹਜੇ ਵੀ ਤੁਹਾਨੂੰ ਜ਼ਿੰਦਾ ਨਜ਼ਰ ਆਏਗੀ, ਕਿਉਂਕਿ ਲੋਕਾਂ ਨੂੰ ਬਿਠਾ ਕੇ ਏਸੀ ਵਾਲੀਆਂ ਗੱਡੀਆਂ ਏਸੀ ਦੇ ਵਿੱਚ ਬਿਠਾ ਕੇ ਲੋਕਾਂ ਨੂੰ ਉੱਥੇ ਰਾਜਾ ਸਾਹਿਬ ਲੈ ਕੇ ਜਾਇਆ ਜਾਂਦਾ ਔਰ ਉੱਥੇ ਦਰਸ਼ਨ ਕਰਾ ਕੇ ਉੱਥੋਂ ਫਿਰ ਵਾਪਸ ਇਸ ਜਗ੍ਹਾ ਦੇ ਉੱਤੇ ਛੱਡਿਆ ਜਾਂਦਾ। ਸੋ ਆਓ ਅੱਗੇ ਗੱਲਬਾਤ ਕਰਦੇ ਆ ਜਿਹੜੀਆਂ ਇੱਥੇ ਦੀਆਂ ਕਮੇਟੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਵੀ ਕਮਰਸ਼ੀਅਲ ਗੱਡੀਆਂ ਜਿਹੜੀਆਂ ਨੇ, ਪੀਲੀ ਨੰਬਰ ਪਲੇਟ ਵਾਲੀਆਂ ਵੀ ਤੁਹਾਨੂੰ ਨਜ਼ਰ ਆਉਂਦੀਆਂ ਹੋਈਆਂ। ਇਹ ਇਨੋਵਾ ਖੜੀ ਹੈ, ਇਹ ਵੀ ਕਮਰਸ਼ੀਅਲ ਗੱਡੀ ਹੈ। ਇੱਕ ਤਰ੍ਹਾਂ ਦੀਆਂ ਪ੍ਰਾਈਵੇਟ ਗੱਡੀਆਂ ਵੀ ਕਹਿ ਸਕਦੇ ਹਾਂ, ਕਮਰਸ਼ੀਅਲ ਗੱਡੀਆਂ ਵੀ ਕਹਿ ਸਕਦੇ ਹਾਂ, ਵੀ ਸਾਰੀਆਂ ਗੱਡੀਆਂ ਨੇ ਇੱਕ ਤਰ੍ਹਾਂ ਦੀਆਂ ਆਪਣੀ ਸੇਵਾ ਲਾ ਰਹੇ ਨੇ। ਸੋ ਇੱਧਰ ਦੇਖ ਲਓ ਵੀ ਇਹ ਗੱਡੀਆਂ ਦੀ ਉੱਪਰ ਲਾਈਨਾਂ ਲੱਗੀਆਂ ਹੋਈਆਂ ਤੇ ਅੱਗੇ ਜਿਹੜੀਆਂ ਨੇ ਉਹ ਸਵਾਰੀਆਂ ਖੜੀਆਂ ਹੋਈਆਂ, ਉਹਨਾਂ ਨੂੰ ਉੱਥੇ ਗੱਡੀਆਂ ਦੇ ਵਿੱਚ ਬਿਠਾ ਕੇ ਭੇਜਿਆ ਜਾਂਦਾ ਤੇ ਰਾਜਾ ਸਾਹਿਬ ਦੇ ਦਰਸ਼ਨ ਕਰਾਏ। ਸੇਵਾਦਾਰ ਵੀ ਲਗਾਤਾਰ ਲੱਗੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਤੇ ਟ੍ਰੈਫਿਕ ਨਾ ਲੱਗੇ, ਉਹਦਾ ਵੀ ਪੁਖਤਾ ਪ੍ਰਬੰਧ ਕੀਤਾ ਹੈ ਵੀ ਟ੍ਰੈਫਿਕ ਨੂੰ ਵੀ ਕਿਤੇ ਨਾ ਕਿਤੇ ਕਿਸੇ ਨੂੰ ਪਰੇਸ਼ਾਨੀ ਨਾ ਆਵੇ, ਉਹਦੇ ਲਈ ਸੇਵਾਦਾਰ ਜਿਹੜੇ ਨੇ ਉਹ ਲਗਾਤਾਰ ਲੱਗੇ ਹੋਏ ਨੇ। ਚਾਹੇ ਤੁਸੀਂ ਦੇਖ ਸਕਦੇ ਹੋ ਵੀ ਸੇਵਾਦਾਰ ਇਹ ਵੀ ਸੇਵਾਦਾਰ ਨੇ।
ਟੈਂਕ ਭਾਜੀ, ਅੱਗੇ ਮੋੜ ਲਿਓ ਗੱਡੀ ਅੱਗੇ।
ਕਿੱਦਾਂ ਲੱਗਦਾ ਵੀ ਜਿਹੜਾ ਇੱਥੇ ਕੋਈ ਜਾਮ ਵਗੈਰਾ ਨਾ ਲੱਗੇ ਤਾਂ ਤੁਹਾਡੀ ਡਿਊਟੀ ਲੱਗੀ ਇੱਥੇ?
ਹਾਂਜੀ।
ਕੋਈ ਜਾਮ ਵਗੈਰਾ ਨਾ ਲੱਗੇ ਤਾਂ ਡਿਊਟੀ ਲੱਗੀ?
ਨਹੀਂ ਨਹੀਂ, ਅਸੀਂ ਸੰਗਤ ਲੈ ਕੇ ਜਾਂਦੇ ਜੀ ਗੱਡੀਆਂ 'ਚ।
ਅੱਛਾ, ਗੱਡੀ ਲੈ ਕੇ ਜਾਂਦੇ ਹੋ।
ਹਾਂਜੀ, ਗੱਡੀ ਲੈ ਕੇ ਜਾਂਦੇ।
ਕਿਹੜੀ ਗੱਡੀ ਲੈ ਕੇ ਚੱਲੇ ਹੋ?
ਕ੍ਰਿਸਟਾ ਜੀ, ਕ੍ਰਿਸਟਾ ਜੀ, ਹਾਂਜੀ।
ਅੱਛਾ, ਕ੍ਰਿਸਟਾ ਗੱਡੀ। ਕਿੰਨੇ ਗੇੜੇ ਲਾ ਦਿੰਦੇ ਹੋ ਸਵੇਰ ਤੋਂ? ਉਰੇ ਨੂੰ ਆ ਜਾਓ।
ਲੱਗ ਜਾਂਦੇ ਜੀ 5-6 ਕੁ।
ਅੱਛਾ, ਪੰਜ ਛੇ ਗੇੜੇ ਲਾ ਦਿੰਦੇ।
5-6 ਲੱਗ ਜਾਂਦੇ ਆ ਜੀ। ਪਹਿਲਾਂ ਸਵੇਰੇ ਛੱਡੀ ਦਾ, ਫਿਰ ਸ਼ਾਮ ਨੂੰ ਸੰਗਤ ਵਾਪਸ ਲੈ ਕੇ ਆਈਦੀ ਹੈ ਜੀ।
ਕਿੰਨੀਆਂ ਗੱਡੀਆਂ ਹੋਣੀਆਂ ਟੋਟਲ ਜਿਹੜੀਆਂ ਸੇਵਾ ਤੇ ਲੱਗੀਆਂ?
ਹੈਗੀ ਹੈ ਜੀ 150 ਫਲੋਰੋ ਹੈਗੀ ਹੈ ਜੀ।
ਮੈਂ ਦੇਖਦਾ ਵੀ ਗੱਡੀਆਂ ਕਈ ਪ੍ਰਾਈਵੇਟ ਵੀ ਨੇ, ਕਈ ਕਮਰਸ਼ੀਅਲ ਗੱਡੀਆਂ ਵਾਲੇ ਵੀਰ ਵੀ ਨੇ ਨਾਲ ਵਿੱਚ ਬੈਠੇ ਹੋਏ।
ਪ੍ਰਾਈਵੇਟ ਵੀ, ਹਾਂਜੀ। ਹਾਂਜੀ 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 ਭਾਜੀ, ਵਿੱਚ ਪਰਮਿਟ ਵਾਲੀਆਂ, ਕਮਰਸ਼ੀਅਲ ਵਿੱਚ ਕ੍ਰਿਸਟਾ, ਨੋਵਾ ਵਿੱਚ ਹੀ ਆਹ ਟਰੈਵਲਾਂ, ਸਾਰੀਆਂ ਮਿਕਸ ਹੀ ਗੱਡੀਆਂ ਚੱਲ ਰਹੀਆਂ ਜੀ।
ਸੋ ਅਸੀਂ ਮੌਜੂਦ ਹਾਂ ਅਸੀਂ ਫਿਲੌਰ ਬੱਸ ਸਟੈਂਡ ਦੇ ਉੱਤੇ, ਜਿੱਥੇ ਕਿ ਡੀਲਕਸ ਟੈਕਸੀ ਸਟੈਂਡ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਇਹ ਜਿਹੜੀ ਸੇਵਾ ਹੈ ਪ੍ਰੋਪਰ ਕਰਾਈ ਜਾਂਦੀ ਹੈ। ਗੱਡੀਆਂ ਤਕਰੀਬਨ 150-200 ਗੱਡੀ ਜਿਹੜੀ ਹੈ, ਇਹਨਾਂ ਦਾ ਕਹਿਣਾ ਹੈ ਵੀ 150-200 ਗੱਡੀ ਲਗਾਤਾਰ ਸੇਵਾ ਤੇ ਲੱਗੀ ਆ, ਔਰ ਜਿਹੜੀ ਬਾਬਾ ਜੀ ਦੇ ਜਾ ਕੇ ਉੱਥੋਂ ਜਿਹੜੀ ਸੰਗਤ ਇੱਥੋਂ ਉੱਥੇ ਛੱਡਦੀ ਹੈ ਔਰ ਉੱਥੋਂ ਜਿਹੜੇ ਦਰਸ਼ਨ ਕਰਕੇ ਫਿਰ ਵਾਪਸ ਇੱਥੇ ਲੈ ਕੇ ਆਉਂਦੀ ਹੈ।
ਬੈਂਕ ਦੇ ਅੱਗੇ ਮੋਟਰਸਾਈਕਲ ਨਾ ਖੜੇ ਕਰੋ ਜੀ, ਅੱਗੇ ਕਰ ਦਿਓ ਜੀ।
ਹਾਂਜੀ ਮੁਕੇਸ਼ ਕੁਮਾਰ ਜੀ, ਨਮਸਕਾਰ ਜੀ।
ਨਮਸਕਾਰ ਸਰ।
ਕਿੱਦਾਂ ਦੇਖਦੇ ਹੋ ਵੀ ਜਿਹੜੀ ਸੇਵਾ ਚੱਲ ਰਹੀ ਹੈ ਬਾਬਾ ਜੀ ਦੇ ਨਾਂ ਤੇ ਵੀ ਕਾਫੀ ਮੈਂ ਦੇਖਿਆ ਵੀ ਕਮਰਸ਼ੀਅਲ ਗੱਡੀਆਂ ਵੀ ਵਿੱਚ ਨਾਲ ਐਡ ਹੋਈਆਂ ਹੋਈਆਂ ਤੇ ਪ੍ਰਾਈਵੇਟ ਗੱਡੀਆਂ ਵੀ ਐਡ ਹੋਈਆਂ, ਵੀ ਕਿੱਦਾਂ ਦੇਖਦੇ ਹੋ ਜੀ?
ਭਾਜੀ, ਕਮਰਸ਼ੀਅਲ ਗੱਡੀਆਂ ਸਾਰੀਆਂ ਡੀਲਕਸ ਟੈਕਸੀ ਸਟੈਂਡ ਫਿਲੌਰ ਤੋਂ ਆ ਜੀ, ਕੁਛ ਗੁਰਾਇਆਂ ਤੋਂ ਆ, ਕੁਛ ਢੇਸੀਆਂ ਤੋਂ ਆ। ਕਮਰਸ਼ੀਅਲ ਵਹੀਕਲ ਜਿੰਨੇ ਵੀ ਆ ਸਾਰੇ ਟੈਕਸੀ ਸਟੈਂਡਾਂ ਤੋਂ ਆਏ ਹੋਏ ਆ ਜੀ। ਪ੍ਰਾਈਵੇਟ ਗੱਡੀਆਂ ਸਿਟੀ ਚੋਂ ਆ ਜੀ, ਆਲੇ ਦੁਆਲੇ ਪਿੰਡਾਂ ਚੋਂ ਆ। ਤਨ ਮਨ ਧਨ ਦੇ ਨਾਲ ਹਰੇਕ ਬੰਦਾ ਸੇਵਾ ਕਰ ਰਿਹਾ ਜੀ। NRI ਵੀਰਾਂ ਦਾ ਬਹੁਤ ਸਹਿਯੋਗ ਆ, ਸ਼ਹਿਰ ਵਾਸੀਆਂ ਦਾ ਸਹਿਯੋਗ ਆ, ਸਾਨੂੰ ਇਸ ਮਾਰਕੀਟ ਦਾ ਪੂਰਾ ਸਹਿਯੋਗ ਹੈ। ਪੂਰੀ ਨਿਰੰਤਰ ਸੇਵਾ ਤਿੰਨਾਂ ਦਿਨਾਂ ਤੋਂ ਚੱਲ ਰਹੀ ਹੈ ਭਾਜੀ। 3 ਦਿਨ ਇਹ ਸੇਵਾ ਚੱਲਣੀ ਹੈ ਜੀ, 21, 22, 23, ਤਿੰਨੇ ਦਿਨ ਹੀ ਚਾਹ ਦਾ ਲੰਗਰ ਸੈਣੀ ਮੈਡੀਕਲ ਸਟੋਰ ਵੱਲੋਂ ਚੱਲ ਰਿਹਾ ਜੀ। ਪਾਣੀ ਦਾ ਲੰਗਰ, ਠੰਡਿਆਂ ਦਾ ਲੰਗਰ ਸੰਗਤਾਂ ਦੇ ਸਹਿਯੋਗ ਨਾਲ ਨਿਰੰਤਰ ਚੱਲ ਰਿਹਾ ਭਾਜੀ। ਅੱਗੇ ਤੋਂ ਰਾਜਾ ਸਾਹਿਬ ਦੀ ਮਰਜ਼ੀ ਹੋਈ ਤਾਂ ਹੋਰ ਵੀ ਲੰਗਰ 'ਚ ਵਾਧਾ ਹੋਣ ਦੀ ਉਮੀਦ ਆ ਜੀ। ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਆ, ਪਿੰਡਾਂ ਵਾਸੀਆਂ, ਪਿੰਡ ਵਾਲੇ ਵਾਸੀਆਂ ਦਾ ਪੂਰਾ ਸਹਿਯੋਗ ਆ। ਪਿੰਡਾਂ 'ਚੋਂ ਲੋਕੀ ਗੱਡੀਆਂ ਲੈ ਕੇ ਆਏ ਹੋ, ਬਿਲਕੁਲ ਫ੍ਰੀ ਸੇਵਾ ਕਰ ਰਹੇ ਆ। ਪ੍ਰਾਈਵੇਟ ਗੱਡੀਆਂ ਦਾ ਵੀ ਬਹੁਤ ਸਹਿਯੋਗ ਆ ਤੇ ਸ਼ਹਿਰਾਂ ਦੀ ਗੱਡੀ ਜਿੰਨੇ ਵੀ ਆ, ਉਹਨਾਂ ਦੇ ਕਾਫੀ ਗੱਡੀਆਂ ਸਾਡੇ ਨਾਲ ਰਲੀਆਂ ਹੋਈਆਂ, ਉਹ ਵੀ ਨਿਰੰਤਰ ਸੇਵਾ ਕਰ ਰਿਹਾ ਭਾਜੀ। ਫ੍ਰੀ ਸੇਵਾ ਆ, ਕੋਈ ਕਿਸੇ ਕੋਲੋਂ ਪੈਸਾ ਨਹੀਂ ਕੋਈ ਲੈ ਰਿਹਾ, ਆਪਣੇ ਕੋਲੋਂ ਹੀ ਤੇਲ ਪਵਾ ਕੇ ਸੇਵਾ ਕਰ ਰਿਹਾ।
ਨਹੀਂ, ਇੱਕ ਚੰਗਾ ਉਪਰਾਲਾ ਹੈ। ਇੱਕ ਪਿਛਲੇ ਕਿੰਨੇ ਸਾਲਾਂ ਤੋਂ ਇਹ ਜਿਹੜੀ ਸੇਵਾ ਨਿਰੰਤਰ ਤੁਸੀਂ ਚੱਲ ਰਹੀ ਤੁਹਾਡੀ?
ਭਾਜੀ, ਇਹ ਤੀਜਾ ਸਾਲ ਆ ਸਾਨੂੰ, ਤੀਜਾ ਸਾਲ ਲਗਾਤਾਰ ਅਸੀਂ ਇਹ ਸੇਵਾ ਕਰ ਰਹੇ ਹਾਂ ਜੀ। ਸਾਰੇ ਪਿੰਡਾਂ ਵਾਲੇ ਵੀ, ਸ਼ਹਿਰ ਵਾਸੀ ਵੀ 3 ਸਾਲ ਹੋ ਗਏ ਸਾਡੇ ਨਾਲ ਜੁੜੇ ਹੋਏ ਆ। 3 ਸਾਲਾਂ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ ਜੀ। ਪਿਛਲੇ ਸਾਲ ਗੱਡੀਆਂ ਘੱਟ ਸੀ, ਐਤਕੀ 150-200 ਗੱਡੀ ਤਕਰੀਬਨ ਆਈ ਹੋਈ ਹੈ ਸੇਵਾ ਕਰਨ। ਬਿਲਕੁਲ ਫ੍ਰੀ ਸੇਵਾ ਜੀ। ਪਿੰਡਾਂ 'ਚ ਵੀ ਸੰਗਤ ਚੱਕ ਕੇ ਲਿਆਉਂਦੇ ਹਾਂ, ਛੱਡ ਕੇ ਵੀ ਆਉਂਦੇ ਹਾਂ ਤੇ ਸੇਵਾ ਚੱਲ ਰਹੀ ਹੈ ਜੀ।
ਮਤਲਬ ਤੁਸੀਂ ਹੁਣ ਜਿਵੇਂ ਇੱਥੇ ਸੈਟਅਪ ਲਾਇਆ ਹੈ, ਪੈਨ ਕਾਪੀ ਲੱਗੀ, ਰਜਿਸਟਰ ਲੱਗਿਆ, ਗੱਡੀ ਜਾ ਰਹੀ ਆ ਰਹੀ ਹੈ, ਇੱਥੋਂ ਦਾ ਚਲੋ ਤੁਸੀਂ ਗੱਡੀ ਭੇਜਤੀ ਉੱਥੇ, ਤੇ ਉੱਥੇ ਫਿਰ ਕੀ ਸੈਟਅਪ, ਉੱਥੇ ਵੀ ਬੈਠੇ ਬੰਦੇ ਤੁਹਾਡੇ?
ਹਾਂਜੀ, ਉੱਥੇ ਵੀ ਸਾਡੇ ਬੰਦੇ ਬੈਠੇ ਹੋਏ ਆ, ਉੱਥੋਂ ਵੀ ਗੱਡੀ ਭਰਾ ਭਰਾ ਕੇ ਸੰਗਤ ਉੱਤੋਂ ਭੇਜ ਰਹੇ ਆ। ਲੁਧਿਆਣੇ ਦੀ ਸੰਗਤ ਲੁਧਿਆਣੇ ਤੋਂ ਵੀ ਗੱਡੀਆਂ ਲੱਗੀਆਂ ਹੋਈਆਂ, ਉਹ ਫਿਲੌਰ ਸੰਗਤ ਛੱਡ ਦਿੰਦੇ ਆ, ਫਿਲੌਰਾਂ ਹੀ ਵਾਪਸ ਉਹ ਲੁਧਿਆਣੇ ਦੀ ਸੰਗਤ ਲੈ ਜਾਂਦੇ ਆ ਜੀ।
ਨਹੀਂ, ਹੋਰ ਕਿੱਥੇ ਕਿੱਥੇ, ਜਿਵੇਂ ਲੁਧਿਆਣੇੋਂ ਆ ਰਹੀ ਹੈ, ਹੋਰ ਵੀ ਕਿਤੋਂ ਗੱਡੀਆਂ ਆਉਂਦੀਆਂ?
ਹਾਂਜੀ, ਹੋਰ ਵੀ ਆ ਰਹੀਆਂ, ਨੂਰ ਮਹਿਲ ਤੋਂ ਆ ਰਹੀਆਂ, ਗੁਰਾਇਆਂ ਤੋਂ, ਢੇਸੀਆਂ ਤੋਂ, ਆਲੇ ਦੁਆਲੇ ਪਿੰਡਾਂ 'ਚੋਂ ਆ ਰਹੀ ਸੰਗਤ। ਨਿਰੰਤਰ ਉਹਨਾਂ ਨੂੰ ਛੱਡਿਆ ਵੀ ਜਾ ਰਿਹਾ ਤੇ ਲੈ ਕੇ ਵੀ ਆਇਆ ਜਾ ਰਿਹਾ ਜੀ।
ਮਤਲਬ ਜੇ ਲੁਧਿਆਣੇ ਗੱਡੀ ਆਉਂਦੀ ਉਹ ਫਿਲੌਰ ਛੱਡ ਦਿੰਦੇ ਆ, ਤੁਸੀਂ ਇੱਥੋਂ ਰਾਜਾ ਸਾਹਿਬ ਛੱਡ ਦਿੰਦੇ ਹੋ?
ਬਿਲਕੁਲ ਜੀ, ਲੁਧਿਆਣੇ ਵਾਲੀਆਂ ਗੱਡੀਆਂ ਫਿਲੌਰ ਸੰਗਤ ਛੱਡ ਦਿੰਦੀਆਂ, ਇੱਥੋਂ ਫਿਲੌਰ ਤੋਂ ਅੱਗੇ ਰਾਜਾ ਸਾਹਿਬ ਮਜਾਰੇ ਲੈ ਕੇ ਜਾਇਆ ਜਾਂਦਾ ਉਹਨਾਂ ਨੂੰ। ਇਸੇ ਤਰ੍ਹਾਂ ਉੱਧਰੋਂ ਕੰਟੀਨਿਊ ਕੰਮ ਚੱਲ ਰਿਹਾ ਜੀ ਇਹ।
ਨਹੀਂ, ਬਹੁਤ ਅੱਛਾ ਲੱਗਿਆ ਜੀ, ਉਪਰਾਲਾ ਬਹੁਤ ਵਧੀਆ ਹੈ, ਕਿਉਂਕਿ ਖਾਸ ਕਰਕੇ ਪੰਜਾਬੀਆਂ ਦਾ ਸਿਰ ਜਿਹੜਾ ਨਾ ਉਹ ਮਾਣ ਨਾਲ ਉੱਚਾ ਹੋ ਜਾਂਦਾ ਜਦੋਂ ਇੱਦਾਂ ਦੀ ਗੱਲ ਆਉਂਦੀ ਹੈ ਵੀ ਫ੍ਰੀ ਸੇਵਾ। ਕਦੀ ਅੱਜ ਤੱਕ ਕੋਈ ਬੰਦਾ ਲਿਫਟ ਵੀ ਨਹੀਂ ਦਿੰਦਾ ਗੱਡੀ 'ਚ ਬਿਠਾਉਣ ਲਈ, ਪਰ ਤੁਸੀਂ ਤਾਂ ਬਹੁਤ ਵੱਡਾ ਉਪਰਾਲਾ ਇੱਥੇ ਚੱਕਿਆ ਹੋਇਆ ਵਾ।
ਬਿਲਕੁਲ ਜੀ, ਪਰਮਾਤਮਾ ਦੀ ਇਹ ਦੇਣ ਹੈ ਜੀ।
ਸਾਰੇ ਬੰਦੇ ਸੇਵਾ ਕਰ ਰਿਹਾ, ਸਾਰੇ ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਨਾਲ ਸੇਵਾ ਕਰ ਰਿਹਾ ਜੀ। ਜੈ ਰਾਜੇ ਦੀ।
ਸੋ ਇਹ ਕਮੇਟੀ ਨੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਖੜੇ ਨੇ, ਪਿਛਲੇ ਕਾਫੀ 3 ਸਾਲਾਂ ਤੋਂ ਨਿਰੰਤਰ ਇਹ ਸੇਵਾ ਕਰ ਰਹੇ ਨੇ ਔਰ ਅੱਗੇ ਵੀ ਕਿਹਾ ਜੇ ਰਾਜਾ ਸਾਹਿਬ ਦਾ ਆਸ਼ੀਰਵਾਦ ਸਾਡੇ ਸਿਰ ਤੇ ਬਰਕਰਾਰ ਰਹੇਗਾ ਤੇ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਔਰ ਇਹਨਾਂ ਨੇ ਆਸੇ-ਪਾਸੇ ਦੇ ਪਿੰਡਾਂ ਦਾ ਔਰ ਸ਼ਹਿਰ ਵਾਸੀਆਂ ਦਾ ਵੀ ਦਿਲੋਂ ਧੰਨਵਾਦ ਕੀਤਾ, ਜਿਹੜੇ ਇਹਨਾਂ ਦੇ ਨਾਲ ਸੇਵਾ ਦੇ ਵਿੱਚ ਆਪਣਾ ਹੱਥ ਵਟਾਉਂਦੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਸੋ ਇੱਕ ਤਰ੍ਹਾਂ ਦਾ ਵੱਡਾ ਉਪਰਾਲਾ, ਬਹੁਤ ਚੰਗਾ ਉਪਰਾਲਾ ਵੀ ਜਿਹੜਾ ਵੀ ਬੰਦਾ ਇੱਥੇ ਆਉਂਦਾ, ਇੰਨੀ ਗਰਮੀ ਹੈ, ਇੰਨਾ ਟੈਂਪਰੇਚਰ ਹਾਈ ਹੈ, ਪਰ ਫਿਰ ਵੀ ਏਸੀ ਗੱਡੀਆਂ ਉਹਨਾਂ ਲਈ ਜਿਹੜੀਆਂ ਇੱਥੇ ਫੈਸਿਲਿਟੀ ਦਿੱਤੀ ਗਈ ਹੈ ਔਰ ਉਹਨਾਂ ਨੂੰ ਰਾਜਾ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਨੇ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।